ਸੰਗਰੂਰ ਦਾ ਪਿੰਡ ਸੰਗਤਪੁਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਥਾਪੇ ਗਏ ਤੀਜੇ ਪਿਆਰੇ ਭਾਈ ਹਿੰਮਤ ਸਿੰਘ ਜੀ ਦਾ ਜੱਦੀ ਪਿੰਡ। ਇਹ ਆਜ਼ਾਦੀ ਘੁਲਾਟੀਆਂ ਦੀ ਧਰਤੀ ਹੈ। ਇੱਥੇ ਖੇਤੀ ਕਾਨੂੰਨ ਦੇ ਮੁੱਦੇ ਤੇ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਹੋ ਰਹੀਆਂ ਨੇ ਦਿੱਲੀ ਕੂਚ ਦੀਆਂ। ਵੈਸੇ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਤੁਹਾਨੂੰ ਇੰਜ ਦਾ ਮਾਹੌਲ ਵੇਖਣ ਨੂੰ ਮਿਲੇਗਾ, ਕਿਵੇਂ ਬਾਲਣ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ, ਵਾਟਰਪ੍ਰੂਫ ਟਰਾਲੀਆਂ ਤਿਆਰ ਹੋ ਰਹੀਆਂ ਨੇ, ਕਿਉਂਕਿ ਕਿਸਾਨਾਂ ਦਾ ਐਲਾਨ ਹੈ ਕਿ ਅਣਮਿੱਥੇ ਸਮੇਂ ਦੇ ਲਈ ਦਿੱਲੀ ਜਾਣਾ ਹੈ, ਉਦੋਂ ਹੀ ਵਾਪਸ ਪਰਤਾਂਗੇ ਜਦੋਂ ਮੋਦੀ ਸਰਕਾਰ ਖੇਤੀ ਕਾਨੂੰਨ ਰੱਦ ਕਰੇਗੀ। ਬੱਚੇ, ਬਜ਼ੁਰਗ, ਨੌਜਵਾਨ ਸਭ ਇਕੱਠੇ ਹੋਏ ਨੇ, ਹਰ ਕੋਈ ਆਪਣਾ ਸਹਿਯੋਗ ਕਰ ਰਿਹਾ ਹੈ, ਜਿੰਨੀ ਕਿਸੇ ਦੀ ਸਮਰੱਥਾ ਹੈ ਉਸ ਤਰੀਕੇ ਨਾਲ ਕੰਟਰੀਬਿਊਟ ਕਰ ਰਿਹਾ ਹੈ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ। ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਲੋਕ ਵੀ ਸਪੋਰਟ ਕਰ ਰਹੇ ਨੇ, ਪੰਜਾਬ ਦੀਆਂ ਸਿਆਸੀ ਪਾਰਟੀਆਂ ਵੀ। ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਸਾਫ਼ ਤੌਰ ਤੇ ਕਿਹਾ ਹੋਇਆ ਹੈ, ਸਾਨੂੰ ਇਸ ਮੁੱਦੇ ਤੇ ਸਿਆਸਤ ਨਹੀਂ ਚਾਹੀਦੀ, ਸਾਡਾ ਇੱਕੋ ਹੀ ਮਕਸਦ ਹੈ ਖੇਤੀ ਕਾਨੂੰਨ ਰੱਦ ਕੀਤੇ ਜਾਣ, ਕਿਉਂਕਿ ਇਸ ਦੇ ਨਾਲ ਮੰਡੀ ਸਿਸਟਮ ਖਤਮ ਹੋ ਜਾਏਗਾ, ਐਮਐਸਪੀ ਖਤਮ ਹੋ ਜਾਏਗੀ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਰੁੱਲ ਜਾਣਗੀਆਂ। ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਇਹ ਜੋ ਲੜਾਈ ਅਸੀਂ ਲੜ ਰਹੇ ਹਾਂ, ਇਹ ਸੰਘਰਸ਼ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਹੈ। ਸੋ ਛੋਟੇ ਛੋਟੇ ਬੱਚੇ ਵੀ ਇਸ ਸੰਘਰਸ਼ ਦੇ ਵਿੱਚ ਡਟੇ ਹੋਏ ਨੇ। ਤੁਸੀਂ ਦੇਖੋਗੇ ਕਿ ਉਹ ਵੀ ਜ਼ੋਰਦਾਰ ਨਾਰੇ ਲਗਾਉਂਦੇ ਨੇ, ਉਹ ਵੀ ਲਾਊਡ ਸਪੀਕਰ ਸੇ ਅਨਾਉਂਸਮੈਂਟ ਕਰਦੇ ਨੇ, ਕਿਉਂਕਿ ਇਹ ਜੋ ਬੱਚੇ ਨੇ ਇਹਨਾਂ ਨੇ ਬਚਪਨ ਤੋਂ ਹੀ ਖੇਤਾਂ ਦੇ ਵਿੱਚ ਆਪਣਾ ਬਚਪਨ ਗੁਜ਼ਾਰਦੇ ਨੇ, ਮਾਪਿਆਂ ਦਾ ਸਾਥ ਦਿੰਦੇ ਨੇ। ਸੋ ਇਹ ਵੀ ਇਹਨਾਂ ਹਾਲਾਤਾਂ ਨੂੰ ਬਾਖੂਬੀ ਸਮਝ ਰਹੇ ਨੇ ਤੇ ਛੋਟੇ ਛੋਟੇ ਬੱਚੇ ਨੇ, ਇਹਨਾਂ ਨਾਲ ਗੱਲ ਵੀ ਕਰਦੇ ਆ। ਕੀ ਨਾਮ ਹੈ ਤੁਹਾਡਾ?
ਗਗਨਦੀਪ ਸਿੰਘ ਜੀ।
ਹਾਂਜੀ ਗਗਨ, ਅਸੀਂ ਦੇਖ ਰਹੇ ਸੀ ਕਿ ਤੁਸੀਂ ਵੀ ਜਦੋਂ ਪ੍ਰੋਟੈਸਟ ਹੋ ਰਿਹਾ ਸੀ, ਤੁਸੀਂ ਸਮਝਦੇ ਚੱਲ ਕੀ ਰਿਹਾ ਹੈ?
ਜਿਹੜੇ ਸਰਕਾਰ ਨੇ ਤਿੰਨ ਆਰਡੀਨੈਂਸ ਜਾਰੀ ਕੀਤੇ ਨੇ, ਇਹਨਾਂ ਨੂੰ ਇਹ ਸਾਡੇ ਖਾਤਰ ਬਹੁਤ ਮਾੜੇ ਨੇ। ਜੇ ਨਾ ਰੱਦ ਹੋਏ ਤਾਂ ਸਾਨੂੰ ਦਿਹਾੜੀਆਂ ਕਰਨੀਆਂ ਪੈਣਗੀਆਂ, ਮੰਗ ਮੰਗ ਕੇ ਖਾਣਾ ਪਿਆ ਕਰੂਗਾ ਜੀ।
ਤੇ ਕਿੰਨੇ ਦਿਨਾਂ ਤੋਂ ਤੁਸੀਂ ਲੱਗੇ ਹੋਏ ਹੋ?
ਕਦੋਂ ਤੋਂ ਹੀ ਸੰਘਰਸ਼ ਚੱਲਿਆ ਉਦੋਂ ਦੀ ਨਾਲ ਆ ਜੀ।
ਤਾਂ ਬਿਲਕੁਲ ਬਜ਼ੁਰਗ ਵੀ ਨੇ, ਤੁਸੀਂ ਕੀ ਕਹੋਗੇ, ਬੱਚਿਆਂ ਦਾ ਵੀ ਸਾਥ ਮਿਲ ਰਿਹਾ ਹੈ?
ਇਹਦੇ ਬਾਰੇ ਜੀ ਅਸੀਂ ਦੱਸ ਸਕਦੇ ਹਾਂ, ਜਦੋਂ ਦੇ ਸਾਡੇ ਧਰਨੇ ਚੱਲਦੇ ਨੇ, ਉਰੇ ਤੰਬੂ ਲਾਏ ਤੇ ਪਿੰਡਾਂ 'ਚ 5 ਦਿਨਾਂ ਦੇ, ਉਹਦੇ ਦਾ ਇਹਦਾ ਸਾਥ ਨਾਲ ਹੈ ਸਾਡੇ। ਅਸੀਂ ਪਟਿਆਲੇ ਵੀ ਗਏ ਹਾਂ, ਪਟਿਆਲੇ ਨਿੱਤ ਸਪੀਕਰ 'ਚ ਬੋਲਦਾ ਗਿਆ ਇਹ, ਕਦੇ ਇਹਨੇ ਕੋਈ ਐਸੀ ਜਿਹੀ ਗੱਲ ਨਹੀਂ ਕਰੀ ਵੀ ਨਹੀਂ ਜਾਂਦਾ। ਅੱਛਾ, ਫਿਰ ਛਾਜਲੀ ਗਏ ਆ, ਉੱਥੇ ਵੀ ਇਹ ਨਾਲ ਹੈ ਸਾਡੇ। ਜਿਹੜੀ ਖੇਤੀਬਾੜੀ ਦਾ ਕੰਮ ਸਾਹਮਣੇ ਇਹਨੇ, ਇਹਦਾ ਬਾਪ ਸਾਡਾ ਪ੍ਰਧਾਨ ਹੈ।
ਉਹ ਜਾ ਨਹੀਂ ਸਕਦਾ। ਇਹਨੇ ਕਣਕ ਵੀ ਆਪ ਬੀਜੀ ਹੈ ਕੱਲੇ ਨੇ, ਤੇ ਕਿੱਡਾ ਕੁ ਜਵਾਕ ਹੈ ਇਹਨਾਂ ਦਾ। ਆ ਜਵਾਕਾਂ ਦਾ ਨਾਲ ਸਹਿਯੋਗ ਹੈ ਇਹਦੇ। ਇਹ ਡਰਦਾ ਨਹੀਂ, ਦਿੱਲੀ ਵੀ ਜਾਊਗਾ ਜੀ। ਕੋਈ ਸਾਨੂੰ ਜਾਨ ਦੀ ਪਰਵਾਹ ਨਹੀਂ, ਇਹਨੂੰ ਵੀ ਪਰਵਾਹ ਨਹੀਂ ਹੈਗੀ। ਇਹ ਸਾਡਾ ਸੀਨੀਅਰ ਆਗੂ, ਇਹਨੂੰ ਮੰਨਿਆ ਗਿਆ ਇਸ ਨੇ। ਹਾਂ, ਅਸੀਂ ਕਿਸੇ ਚੀਜ਼ ਤੋਂ ਡਰ ਕੇ ਨਹੀਂ ਰਹਿੰਦੇ ਨਾ, ਇਹ ਵੀ ਨਹੀਂ ਡਰਦੇ। ਇਹ ਪਕਾਏ ਹੋਏ ਨੇ ਸਾਡੇ ਜੀ, ਇਹ ਜ਼ਿੰਦਗੀ ਦੇ ਨਾਲ ਹੀ ਜਾਣਗੇ ਸਾਡੇ ਜਿਹੜੇ ਕੰਮ ਚੱਲੇ ਹੋਏ ਨੇ।
ਤਾਂ ਬਿਲਕੁਲ ਉਮਰਾਂ ਛੋਟੀਆਂ ਨੇ ਪਰ ਵੱਡੇ ਸੰਘਰਸ਼ ਦੀ ਤਿਆਰੀ ਹੋ ਰਹੀ ਹੈ। ਪੰਜਾਬ ਦੇ ਪਿੰਡਾਂ ਦੀ ਹਰ ਤਸਵੀਰ ਤੁਹਾਨੂੰ ਦਿਖਾ ਰਹੀ ਹੈ। ਸੰਗਰੂਰ ਦਾ ਪਿੰਡ ਸੰਗਤਪੁਰਾ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਮੈਂ ਅਰਸ਼ਦੀਪ ਕੌਰ।